ਇੱਧਰ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਕਣਕ ਲੱਗੇ ਬਾਈ ਗੰਨੇ ਵਾਲੇ ਵੱਢਾਂ 'ਚ ਬੀਜਣ ਹੁਣ, ਤੇ ਆਹ ਖੜਾ ਹਲੇ ਗੰਨਾ ਆਪਣੇ ਇੱਧਰ ਸਾਰਾ। ਆਹ ਆਪਾਂ ਨੇ ਪੱਟਣਾ ਤਾਂ ਇਹ ਹੈ ਤਾਂ ਬੀਜੜੇ ਦਾ ਗੰਨਾ।
ਉਹ ਚੂਹੇ ਬਹੁਤ ਆ ਬਾਈ ਇੱਧਰ।
ਇੱਧਰ ਚੂਹਾ ਜ਼ਿਆਦਾ ਤਾਂ ਕੁਛ ਖੱਡਾਂ ਨੀਵੀਆਂ ਖੇਤ ਪਈ ਜਾਂਦੀਆਂ।
ਖੱਡਾਂ ਖੱਡ ਬਹੁਤ ਕੰਮ।
ਇਹ ਹੈ ਬੀਜੜੇ ਦਾ, ਆਪਾਂ ਨੇ ਚੱਕਤਾ ਇਹ।
ਹਾਂ, ਇੱਕ ਕੰਮ ਹੋਰ ਦੇਖਿਆ ਸੀ ਮੈਂ। ਆਹ ਜਿਹੜੇ ਆਪਣੇ ਕਣਕ ਬੀਜੀ ਦੀ ਉਹ, ਇਹ ਕਿਹੜਾ ਬੀਜਦਾ?
ਪਤਾ ਨਹੀਂ ਹੁਣ ਕਿਹੜੇ ਬੀਜ ਆ ਇਹ, ਵੀਡੀਓ 'ਚ ਪਤਾ ਹੋਊਗਾ, ਮੈਂ ਤਾਂ ਭੁੱਲ ਗਿਆ।
ਹਾਂ, ਕਣਕ ਬਹੁਤ ਟੌਪ ਦੀ, ਸੈਂਜੀ ਨਹੀਂ ਮਰੀ, ਨਾਲੇ ਸਪਰੇਅ ਕਰੀ ਹੈ ਜਿਹੜੀ ਦੂਈ ਸੀ।
ਚੱਲ ਸਪਰੇ ਸਨਕੋਰ ਛੱਡ ਦੂੰਗਾ,
ਸਨਕੌਰੇ ਮਾਰਨੀ ਪੈਣੀ ਹੈ, ਬੁੱਲਣ ਤਾਂ ਹੈ ਨਹੀਂ, ਸੈਂਜੀ ਬਹੁਤ ਹੈ।
ਸਨਕੋਰ ਛੱਡ ਦੂੰਗੇ।
ਹੋਰ ਕਿਆ।
ਉੱਪਰ ਸੀਡ ਨਾਲ ਲੱਗੇ ਭਾਈ। ਉਹ ਬਾਤ ਹੈ, ਪਹਿਲਾਂ ਇੱਕ ਇੱਕ ਗੇੜਾ ਲਾ ਲਿਆ ਸਾਈਡਾਂ।
ਉਹ ਠੀਕ ਆ, ਹੁਣ ਹੈਡਾ ਲੱਗ ਗਿਆ ਕਿਹੜਾ, ਹੁਣ ਇੱਕ ਵਾਰੀ ਐਨ ਹੌਲੀ ਬਾਈ ਐਨ ਬਣਾ ਦੇ ਸਾਲੀ।
ਆਹੋ, ਛੋਟੇ ਗੇਅਰ ਤੇ ਪਾਉਂਗਾ।
ਚਟਨੀ ਬਣਾ ਦੇ ਐਨ, ਠੀਕ ਨੀ ਗੱਲ?
550 ਬੀਜ ਲੱਗੇ ਬੀਜਣ ਅੱਜ।
ਹਾਂ,
ਕਿੱਲਾ ਕੁੱਧਰ ਵੀ ਜੇ ਲੋਟ ਲੱਗ ਗਿਆ ਬੀਜ ਦੇਣਾ ਆਪਾਂ ਨੇ।
ਜਿਹੜਾ ਬੀਜ ਹੋ ਗਿਆ ਪਹਿਲੀ ਤੇ 1-2 ਤਰੀਕ ਥਾਈ, ਫੇਰ ਤਾਂ ਬੀਜਣਾ ਨਹੀਂ, ਰਹਿਣ ਦੇਣਾ।
ਨਾ 1-2 ਤਰੀਕ ਤੱਕ ਥੋੜ੍ਹਾ, 27 28 ਤਰੀਕ ਤੱਕ ਬੀਜ ਹੋ ਜਾਣੀ।
ਹਾਂ, ਬੀਜ ਹੋ ਜੂਗੀ।
ਹਾਂ, ਪਰਸੋਂ ਨੂੰ ਬੀਜ ਲੈ, ਪਰਸੋਂ ਨੂੰ ਕਹਿੰਦੇ ਲੱਦੂਗੇ।
ਲੱਤ ਕਹਿੰਦੇ ਆ ਨਾ, ਠੀਕ ਹੈ।
250 ਕੁਇੰਟਲ।
ਆ ਫੇਰ ਤਾਂ ਬੀਜ ਹੋ ਜੂਗੀ, ਫਿਰ ਕਿੱਲਾ ਬੀਜ ਹੋ ਜੂ, ਠੀਕ ਨੀ ਗੱਲ?
ਕਿੱਲਾ ਬੀਜ ਦੇਣਾ ਆਪਾਂ, ਫਾਇਦਾ ਹੀ ਆ ਜਿੰਨਾ ਕੁ ਬੀਜ ਹੋਵੇ।
ਉਹ ਕੱਤੀ ਚੱਕ ਲਈ ਹੇਠਲੀ, ਉਹ ਛੱਡਣੀ ਪੈਣੀ ਬਾਈ ਤੇਰੀ ਦੂਈ,
ਹਾਂ, ਉੱਪਰ ਵਾਲੀ ਆ ਚੱਕ। ਕਿਹੜੇ?
ਜਿਹੜੀ ਉਹਦੇ ਵਾਲੀ ਹੈ ਨਾ, ਜਿਹੜੀ ਆਪਣੀ ਪੂਲਰਾਂ ਕਿੰਨੀ ਸ਼ਿੰਗਾਰੇ ਵਾਲੀ ਹੈ, ਉਹ ਛੱਡ ਦੇਵੇ।
ਹਾਂ, ਕਾਤੇ ਉਹ ਗੰਨਾ ਨਹੀਂ,
ਗੰਨਾ ਵੀ ਕੱਢਣਾ ਫਿਰ, ਜੇ ਇੱਧਰ ਉੱਧਰ ਮੀਂਹ ਪੈ ਗਿਆ, ਇੱਧਰ ਨੂੰ ਗੰਨਾ ਨਿਕਲ ਜੇ ਕਰੂ ਹੈ।
ਲੀਹ ਪਾ ਲੂੰਗੇ ਵਿੱਚ ਨੂੰ ਬੀਜ ਕੇ, ਲੀਹ ਪਾ ਲੂੰਗੇ ਬੀਜ ਕੇ।
ਲੀਹ ਬਾਈ ਦਾ ਕੀ ਫਾਇਦਾ ਹੋਣਾ?
ਤੇ ਤਾਂ ਕਿਆ ਬਾਕੀ ਦਾ ਬੀਜੇ ਹੋਊਗੇ,
ਹਾਂ, ਚੱਲ ਦੇਖ ਲਈ ਇਤਨਾ ਕਰਨਾ, ਲੀਹ ਪਾ ਲਈ ਹੋਰ ਕੋਈ।
ਇੱਕ ਲੀਹ ਪਾ ਲੂੰਗੇ।
ਹਾਂ, 2 ਵਿੱਘੇ ਤਾਂ ਹੋਈ ਵੀ ਹੋ ਜਾਣਾ, ਤੇ 2 ਵਿੱਘੇ ਉਹ 4 ਵਿੱਘੇ ਹੋ ਗਈ, ਵਿੱਘਾ ਹੋ ਗਿਆ ਮੇਲਾ, ਕਿੱਲਾ ਹੋ ਗਿਆ ਹਨਾ।
ਬਸ ਕਿੱਲਾ ਹੋ।
ਇਹਦਾ ਚੱਕੇ ਹੋਣੇ ਦੋ ਖੇਤ, ਉੱਪਰ ਵੀ ਚੱਕ ਹੋ ਜਾਣਾ ਇਹਦਾ।
ਦੇਖ ਦੇਖਦੇ ਹਾਂ ਗੱਲ।
ਫਿਰ 2 ਕਿੱਲੇ ਬੀਜ ਦੂਗੇ, ਮੰਨ ਕੇ ਚੱਲ 3 ਕਿੱਲੇ ਬੀਜ ਹੋ ਜੂਗੇ ਉਹਦੇ ਮੱਕੀ ਦੇ, 3 3.75 ਹੈਂ ਪਕਾਊ ਉਹ ਬੀਜੂਗੇ।
ਮੱਕੀ ਵੀ ਪਕਾਊ ਬੀਜਣੀ ਆ, ਪਕਾਊ ਮੱਕੀ ਬੀਜਣੀ ਆ ਕਿਤੇ, ਚਾਰੇ ਵਾਲੀ ਨਹੀਂ ਬੀਜਣੀ।
ਰੱਸੀ ਲਾ ਦੂੰਗਾ ਉਹਦਾ ਯਾਰ, ਡੰਡੇ ਕੱਢ ਕੇ ਨਾ, ਬਾਂਸ ਲਿਆਵੇ, ਬਾਂਸ ਲਿਆ ਕੇ ਡਿਸਕੋ ਲਾ ਦੇ, ਉਹਦੇ ਜ਼ਰੀਏ ਜਾਂਦੇ ਆ ਕਿਸੇ ਕੇ ਤਾਰ ਵਿੱਚ ਦੂਈ ਲਾ ਦੇ।
ਝਟਕੇ ਵਾਲੀ ਮਸ਼ੀਨ ਲਾ ਦੂੰਗੇ ਲਿਆ ਕੇ। ਤੋਤਿਆਂ ਦੀ ਨਿਗਾਹ ਰੱਖਣੀ ਪੈਣੀ ਬਸ।
ਚੱਲ ਖਾ ਲੂੰਗੇ ਜਿਹੜੀ ਖਾਣੀ ਹੈ ਖਾ ਲੂੰਗੇ, ਦੇਖਾਂਗੇ ਵੀ ਚਾਰ ਨੂੰ ਲੋੜ ਆਈ ਚਾਰ ਨੂੰ ਕੱਢ ਦੂੰਗੇ, ਨਹੀਂ ਨੂੰ ਕੱਢ ਦੂੰਗੇ, ਤਾਂ ਕੀ ਹੈ। ਲੋਟ ਦੇਖੇ ਆਪਾਂ ਜੇ ਨਾ ਚਾਰ ਬਣਾ ਤੰਗ ਕਰੇ ਤਾਂ ਪਕਾ ਲੂੰਗੇ, ਨਹੀਂ ਚਾਰ ਨੂੰ ਕੱਢ ਦੂੰਗੇ, ਹੋਰ ਕੀ ਹੈ, ਹੈ ਕਿ ਨਹੀਂ?
ਆਹੋ, ਆਹੀ ਹੋਊਗਾ।
ਆਇਆ ਹੁਣ ਆ ਤਾਂ ਥੋੜਾ ਗੂੰਦ ਮੰਗਣਾ ਭਰ ਗਿਆ ਤਾਂ ਇਹ ਆਹ ਦੇਖ ਕੇ ਨਾ ਪਈ ਤੇ ਬਾਅਦ ਵਿੱਚ ਧਵਾ ਦੇ, ਠੀਕ ਨੀ? ਪਹਿਲੀ ਤਰੀਕ ਤੱਕ ਬੀਜ ਲੂੰਗੇ, ਧਵਾ ਦੇ।
ਕਣਕ ਬੀਜ ਕੇ ਧਵਾ ਕੇ ਖੜਾਈ ਇਹਨੂੰ।
ਇਹਦੇ ਹੁਣ ਆਹ ਜਿੱਕਣਾ ਹੁਣ ਐਕੜਾ ਕਿੱਥੇ ਚੱਲਣਾ ਤੂੰ ਵਿੱਚ ਜਮਿਆ ਪਿਆ ਤਾ ਰੇ, ਹੁਣ ਧਵਾਏ ਤੇ ਲੋਟ ਆਇਆ।
ਸਾਫ਼ ਹੋ ਗਿਆ ਨਾ, ਸਾਫ਼ ਹੋ ਗਿਆ।
ਹੋਰ ਕੀ, ਨਹੀਂ ਜਿੱਥੇ ਤੇ ਹੈਰਾਨ ਹੋਣ ਵਾਲਾ ਕੰਮ ਤਾਂ।
ਸੁਪਰ ਸੀਡਰ ਰੂਟਾਵੇਟਰ ਨਾਲ ਗੱਲ ਨਹੀਂ ਤੀ ਬਣਨੀ, ਉਹਨੇ ਝੁੰਡੇ ਨਹੀਂ ਤੇ ਭੰਨਣੇ।
ਆਹ ਪਤਾ ਵੀ ਨਹੀਂ ਲੱਗਦਾ।
ਹਾਂ, ਹੁਣ ਸਭ ਕੁਝ ਨਾ ਵਿੱਚੇ ਮਾਰਤਾ ਨਹੀਂ, ਉਹਨੇ ਝੁੰਡੇ ਅੜੇ ਕੱਢ ਕੇ ਰੱਖ ਦਿੱਤੇ ਰੂਟਾਵੇਟਰ ਨੂੰ।
ਹਾਂ, ਉਹਨੇ ਬਾਹਰ ਰੱਖ ਦੇਣੀ ਤਵੀਆਂ ਨੇ ਵੀ।
ਹਾਂ।
ਇਹਨੇ ਵਿੱਚ ਜੋ ਕੋਈ ਮਲਾ ਮੇਟ ਕਰ ਦੇਣਾ ਸਾਰਾ ਕੁਝ, ਪਤਾ ਵੀ ਨੀ ਲੱਗਣਾ।
ਇਹਨੂੰ ਵੀ ਪਾਣੀ ਮੰਗ ਰਹੀ ਯਾਰ, ਕੱਲ ਨੂੰ ਲਾ ਲਵਾਂ ਫੇਰ ਤਾਂ ਲੰਘ ਜਾਣਾ ਉੱਧਰ ਨੂੰ।
ਕਣਕ?
ਹਾਂ। ਜਾਂ ਕੱਲ ਨੂੰ ਰੇਹ ਸਿੱਟ ਲਾ।
ਹਾਂ, ਝੂਮਾ ਲਾ ਲਾ। ਕਣਕ ਤਾਂ ਠੀਕ ਜੰਮੀ ਵੀ ਇਹਦੀ।
ਕਣਕਾਂ ਬਹੁਤ ਔਖੀ ਆ।
ਚੱਲ ਫਿਰ ਕਰੀਏ ਤੇਰਾ।
ਕਣਕਾਂ ਸਾਰਿਆਂ ਦੇ ਕੰਮ ਦੀਆਂ।
ਖੋਲ ਲੈ ਥੈਲੇ 'ਚ 550 ਪਾ ਬੀਜ ਦਾ ਇਹਦਾ, ਬਾਕੀ ਫਿਰ ਪਾ ਕੇ ਬੀਜੀਏ।
ਦੂਆ ਨਹੀਂ ਮਿਲਿਆ ਫਿਰ, ਹੈਂ?
ਹੂੰ।
ਦੂਆ ਨਹੀਂ ਮਿਲਿਆ ਕਿਹੜਾ ਕਹਿੰਦਾ?
ਉਹ ਨਹੀਂ ਮਿਲਿਆ ਹੈਗਾ। 200,
ਆਹ 550 ਵੀ ਠੀਕ ਆ, ਝਾੜ ਰਹੀ ਦਾਣਾ ਬਹੁਤ ਮੋਟਾ 550 ਦਾ।
252 ਕਹਿੰਦਾ ਤਾਂ। ਚੱਲ ਕੋਈ ਨਹੀਂ, 500 ਉੱਧਰ ਬੀਜ ਦੂੰਗਾ ਜਿੱਧਰ ਮਿਲ ਗਿਆ।
ਚੱਲ ਠੀਕ ਆ। ਹੂੰ।
ਕੀਲਾ ਉੱਧਰ ਬੀਜ ਦੂੰਗਾ।
ਠੀਕ ਆ, ਪਾ ਦੀਏ।
ਹੂੰ।
ਲਿਆਵਾਂ ਚੱਕ ਕੇ ਫਿਰ।
ਚੱਕ।
ਉਹਦੇ ਸੈਂਜੀ ਕਿੰਨੀ ਦੇਖੀ? ਦੇਖੀ ਸੈਂਜੀ ਇੱਕ ਸਾਲ ਟੱਕਾ ਨਹੀਂ ਹੈਗਾ ਸੈਂਜੀ।
ਉਹ ਚ ਸਾਲੇ ਚ ਦੂਈ ਵੀ ਪਾਈ ਦੀ ਸਟੰਪ, ਸੈਂਜੀ ਤੇ ਸਟੰਪ ਪਾਈ ਤਾਂ ਹੈਗੀ ਤੀ। ਹਾਂ, ਹੈਗੀ ਬਹੁਤ ਹੈ, ਬਹੁਤੀ ਜ਼ਿਆਦਾ ਹੈ। ਪਾਣੀ ਮੰਗਦੀ ਆ। ਮੈਂ ਕਹਿੰਦਾ ਰੇਹ ਸਿੱਟ ਕੇ ਪਾਣੀ ਲਾਈ ਇਹਨੂੰ।
ਹੈ?
ਰੇਹ ਸਿੱਟ ਕੇ ਪਾਣੀ।
ਇਹ ਸੱਟ ਕੇ ਕਣਕ ਦਾ ਮੌਸਮ ਵੀ ਸਹੀ ਲਾਉਣਾ ਹੀ ਕਹਿੰਦਾ ਬਾਹਰ ਨੂੰ ਸੱਟ।
ਹੂੰ। ਨਹੀਂ, ਪਾ ਦੇ, ਮੈਂ ਤਾਂ ਕਹਿੰਦਾ ਥੱਲੇ ਰੇਹ ਸਿੱਟ ਕੇ ਪਾਣੀ ਲਾਈ।
ਹੈ? ਉੱਧਰ ਹੋਰ ਆ, ਸੈਂਜੀ ਨੂੰ ਪਹਿਲੇ ਲੱਗਣਾ
ਆ ਤਾਂ ਬਾਅਦ ਮੈਂ ਵੱਢ ਹੋਊਗਾ ਸਭ ਤੇ।
ਕਿਹੜਾ?
ਆ ਕਰਨਾ।
ਆਹ ਗੰਨਾ ਸਭ ਤੋਂ ਬਾਅਦ ਮੱਚਣਾ।
ਇਹਨੂੰ ਪਾਣੀ ਲਾ ਦੀ, ਭਰ ਦੀ ਫਿਰ।
ਇਹਨੂੰ ਲਾ ਦਿੰਦੇ ਆ, ਸਭ ਤੋਂ ਬਾਅਦ ਕਰਨਾ ਇਹਨੂੰ।
ਹੂੰ।
ਜੇ ਬਾਅਦ ਨੂੰ ਹੈਗਾ ਫਿਰ ਤਾਂ ਬਾਅਦ ਨੂੰ
1600 ਦੀ ਥੈਲੀ ਮਿਲੀ ਆ ਇਹ।
ਠੀਕ ਹੈ, ਠੀਕ ਹੈ।
ਠੀਕ ਆ ਬੀਜ।
ਆ ਕਰਤਾ ਸੈੱਟ।
ਇਹ ਤਾਂ ਬੀਜ ਬੰਦ ਸਾਰਾ ਮੈਂ।
ਠੀਕ ਤਾਂ ਠੀਕ ਹੈ। ਦਵਾਈ ਵੀ ਪਹਿਲਾਂ ਲਾਉਣ ਲਾਉਣੇ ਦੀ।
ਨਾ, ਦਵਾਈ ਤਾਂ ਮੈਂ ਦੂਈ ਨੂੰ ਨਹੀਂ ਲਾਈ।
ਬਥੇਰਾ ਵੱਧਾ ਪਾ ਦੇਣਾ ਆਪਾਂ ਨੇ, 19 ਕਾਵਾਂ ਘੁੱਗੀਆਂ ਘਟਾ ਲੈਂਦਾ, ਠੀਕ ਨੀ?
ਦਵਾਈ ਤਾਂ ਮੈਂ ਦੂਏ ਨੂੰ ਨਹੀਂ ਲਾਈ, ਜਿਹੜੇ ਪਹਿਲਾਂ ਬੀਜੇ ਆ।
ਥੋੜਾ ਜਿਹਾ ਰੱਖ ਲਵਾਂ ਉੱਧਰ ਨਾਲੋਂ ਫਿਰ ਜੇ ਘਟਦਾ ਹੋਇਆ ਤਾਂ ਪਾ ਦੂੰਗੇ, ਤੇ ਪਾਏ ਦੇਵਾਂ।
ਪਾ ਦੇ, ਬਾਅਦ ਮੈਂ ਕੱਢ ਲੂੰਗਾ ਇਹ।
ਉੱਥੇ ਵੀ ਤਾਂ ਇਹੀ ਬੀਜ ਹੋਣੀ ਆ ਫਿਰ।
ਆਹੋ।
ਠੀਕ ਹੈ, ਪਈ ਰਹੂਗੀ ਤਾਂ ਕਿਆ।
ਪਈ ਰਹਿਣੀ ਜਿੱਥੇ ਬਾ। ਮਾੜੇ ਇੱਕ ਵਾਰ ਸਿਆੜਾਂ ਦੀ ਨਿਗਾਹ ਰੱਖੀ, ਚੱਲ ਪਿਆ ਨਾ ਇੱਕ ਵਾਰ ਦਾਣਾ।
ਹਾਂ।
ਪਾਣੀ ਲੱਗਿਆ ਵਾ ਨਾ ਹੁਣ, ਕਿਤੇ ਸਾਲਾ ਰੁਕ ਜਵੇ।
ਨਹੀਂ ਰੁਕਦਾ।
ਬਹੁਤ ਨਿਗਾਹ ਰੱਖਣੀ ਇੱਕ ਵਾਰ, ਫੇਰ ਨਹੀਂ ਸਿਆਣਾ।
ਇਹਨੂੰ ਕਰਦਾ ਜਿਹੜਾ ਗਲੀਜ ਜਿਹਾ ਬਣ ਗਿਆ, ਹੁਣ ਦਾਣਾ ਧੋ ਹੋ ਗਿਆ ਇਹ।
ਹੂੰ।
ਉਹਨੇ ਤਾਂ ਗਏ ਨਹੀਂ ਲੰਘ ਜਾਣਾ ਉਹਨੇ ਜਾਨ ਜਾਨ ਨੂੰ।
ਆਹੋ।
ਇਹਦਾ ਮਾੜਾ ਮੋਟਾ ਗਿੱਲਾ ਹੈ, ਬਾਕੀ ਦਾ ਕੱਪੜਾ ਘੁਮਾ ਕੇ ਸਾਫ਼ ਕਰਤਾ ਮੈਂ ਸਾਰਾ ਹੀ।
ਪਾਈਪਾਂ ਪੂਪਾਂ ਦਾ ਹੀ ਹੁੰਦਾ ਜ਼ਿਆਦਾ, ਪਾਈਪਾਂ 'ਚ ਨਾ ਰੁਕਦਾ।
ਪਾਈਪਾਂ 'ਚ ਪਾਣੀ ਮਿਲਾ ਦੇਣਾ ਤਾਂ।
ਮਰਾਤਾ।
ਉਹ ਫੇਰ ਨਹੀਂ ਬੰਦ ਹੁੰਦਾ ਹੁਣ। ਫੇਰ ਨਹੀਂ ਬੰਦ ਹੁੰਦਾ ਜੇ ਮਰਾ।
ਦਾਣੇ ਦਾ ਬੀਜ ਕਿਹੋ ਜਿਹਾ ਤਾਂ ਕਣਕ ਦਾ?
ਕਿੰਨੇ ਦੀ ਦਿੱਤੀ ਥੱਲੀ ਇਹ?
1600 ਦੀ ਦਿੱਤੀ ਹੈ।
ਠੀਕ ਹੈ, ਠੀਕ ਤਾਂ ਵਧੀਆ ਹੈ।
ਹੂੰ।
ਠੀਕ ਵਧੀਆ, ਸਾਫ ਪਿਆ। ਠੀਕ ਹੈ।
ਹੂੰ। ਬੀਜ ਤਾਂ ਠੀਕ ਹੈ।
ਕਿੰਨੇ ਬੰਨੀ ਤੇ ਹੁਣ?
ਬੰਨੀ ਵੀ ਤਾਂ 40 ਕਿੱਲੋ ਪਰੇ ਆ। ਚੱਲਣ ਦੇ, ਥੋੜਾ ਜ਼ਿਆਦਾ ਪਾ ਤਾ 40 ਤੇ।
ਬਸ ਠੀਕ
ਆ ਚੱਕ ਰੇਹ ਪਾ।
40 ਬਹੁਤ ਆ।
ਰੇਹ ਉਹ ਦੋ ਜਗ੍ਹਾ ਕਰ ਲਾ ਉਹਨੂੰ।
ਅੱਧੇ ਥੱਲੇ ਟਾਇਰ ਬੰਨੇ ਦੋ ਪਰ।
ਰੇ ਰੇ ਥੈਲੇ 'ਤੇ ਬੰਨਿਆ ਵਾ।
ਹਾਂ, ਵਧਾ ਦੇ ਮਾੜਾ ਜਿਹਾ।
ਵਧਾਇਆ ਹੋਈ ਥੈਲੇ ਦੇ ਜ਼ਿਆਦਾ ਪਾਊਗਾ ਉਰੇ। ਡੇਢ ਥੈਲਾ ਪਾ ਦੇਣਾ ਇਹਨਾਂ ਨੇ, ਡੇਢ ਥੈਲਾ ਪਾਊਗਾ। ਚਲੋ ਠੀਕ ਹੈ ਜੀ ਬਾਈ, ਕਰਦੇ ਹਾਂ ਸ਼ੁਰੂ ਕੰਮ, ਹਲੇ ਬੀਜਣ ਲੱਗਦੇ ਹਾਂ ਜੀ ਬਾਈ। ਪੰਮਾ ਬਾਈ ਪਹੁੰਚ ਗਏ ਇੱਧਰ।
ਸਤਿ ਸ੍ਰੀ ਅਕਾਲ ਜੀ।
ਚਾਹ ਜ਼ਰੂਰੀ ਆ ਕੰਮ ਤੇ ਪਹਿਲਾਂ।
ਚਾਹ ਵੀ ਪੀਣੀ ਆ, ਚਾਹ ਇਹ ਹੈ ਥੋੜੀ।
ਦਾਣਾ ਪਾਣੀ ਲਿਖਿਆ ਹੋਇਆ ਸਾਡਾ ਚਾਹ ਨੂੰ। ਤੁਹਾਡੇ ਉਹਨਾਂ ਦੇ ਚੂਹੇ ਨੂੰ ਫੜਦੇ ਹੈ, ਫੜ ਨਹੀਂ ਹੁੰਦਾ, ਨਾਲੇ ਉਹਨਾਂ ਕੋਲ ਪਹਿਲਾਂ ਭੱਜ ਗਏ ਇੱਕ।
ਮੈਂ ਤਾਂ ਭੁੱਲਿਆ ਵਾ ਇਹਦੇ ਮੈਂ
ਉਹ ਲੱਗੇ ਹੋਏ ਆ, ਇਹਨਾਂ ਨੇ ਕਰ ਲੈਣਾ ਬਾਈ ਕੰਮ।
ਫੜ ਲੈਣੇ ਖੇਤਾਂ ਵਾਲੇ ਚੂਹੇ ਆ। ਨਾਲੇ ਆਏ ਖੇਤਾਂ ਵਾਲੇ ਕੁੱਤੇ ਸਾਰੇ ਹੀ।
ਉਹ ਹੈਗਾ ਚਿੱਟਾ ਵਾਲਾ ਜਿਹੜਾ ਬੜਾ ਚੂਹਾ ਨਾ, ਉਹ ਆਕੜਦਾ, ਉਹ ਪੂਰਾ ਪੂਰਾ ਟਿੰਗੜਦਾ ਉਹ।
ਨਾ ਹੈ ਬੱਲੇ ਦੰਦੀ ਵੜਦਾ ਇਹਨਾਂ ਦੇ।
ਫਿਰ ਉਹ ਤੈਨੂੰ ਉਹੀ ਕਿਹਾ ਵੀ ਲੜਦਾ ਇਹਨਾਂ ਗੱਲ।
ਸਾਲਾ ਕਹਿਲੇ ਲੜਕ ਜਾਂਦਾ ਫਿਰ।
ਪਹਿਲਾਂ ਭੱਜ ਲਿਆ ਇੱਕ।
ਇਹ ਨਾ ਚੂਹਿਆਂ ਕਰਕੇ ਪਲੇ ਵੇ, ਦੇਖ ਲੈ ਕਹੇ ਪਏ ਗੋਲ ਪਏ ਆ। ਤੈਂ ਤਾਂ ਕੁੱਤਾ ਹੋਇਆ, ਬਿੱਲਾ ਹੋਇਆ, ਚੱਕ ਲਿਆ ਉਹਨੂੰ, ਫੜ ਲਿਆ ਸਾਲਾ ਨੇ, ਇੱਧਰਲੇ ਨੇ ਫੜ ਲਿਆ,
ਨਹੀਂ,
ਚਾਹ ਮਾਰ ਲਿਆ ਉਹਨੇ।
ਫਿਰ ਉਹਨੂੰ ਭੁੱਲ ਗਿਆ।
ਇਹ ਤਾਂ ਮੈਂ ਇੰਨਾ ਤਜਰਬਾ ਦੇਖਿਆ ਇੱਥੇ ਇਹਨਾਂ ਦਾ, ਜੇ ਕੁੱਤੀ ਸੂਈ ਵੀ ਇਹਨਾਂ ਦੇ ਮੂੰਹ 'ਚ, ਬੱਚੇ ਸਾਰੇ ਮੂੰਹ 'ਚ ਇਕੱਠੇ ਕਰ ਲੈਂਦੇ ਆ, ਸਾਲੇ ਉੱਥੇ ਜਾ ਕੇ ਕੱਢ ਦਿੰਦੇ ਕਬੂਤਰਿਆਂ ਕੋਲ। ਇਹੋ ਜਿਹਾ ਕੰਮ ਇਹਨਾਂ ਦਾ। ਮਾਰ ਕੇ ਰੱਖ ਲਿਆ ਉਹਨੇ ਇੱਕ।
ਚਲ ਕੋਈ ਆ ਵੀ ਤੇਰੀ ਕਣਕ ਪਾਣੀ ਮੰਗਦੀ ਆ।
ਪਾਣੀ ਲਾ ਦੇ ਉਹਨੂੰ, ਦੇਖਦਾ ਕੱਲ ਨੂੰ ਯਾਰ, ਕੱਲ ਨੂੰ ਲਾ ਦੇਣਾ। ਕਦੇ ਸਪਰੇਅ ਵੀ ਕਰੀ ਜਾਣਾ ਸੁੱਕਣਾ ਨਹੀਂ ਹੋਇਆ, ਪਹਿਲਾਂ ਹੋਇਆ।
ਪਹਿਲਾਂ ਲੇਟ ਬੀਜੀ ਦੀ ਨਾਲੇ ਇਹ।
ਲੇਟ ਵੀ ਕਣਕ ਬਹੁਤ ਔਖੀ ਹੈ।
ਬਹੁਤ ਲੇਟ
ਕਣਕ ਬਹੁਤ ਵਧੀਆ ਫਿਰ ਦੂਜੀ ਨਾਲੋਂ ਵਧੀਆ ਹੋਣੀ।
ਹੂੰ, ਬਹੁਤ ਔਖੀ ਹੈ। ਉਹ ਤੇਰਾ ਦੇਖ ਲੈ, ਮੈਂ ਇਹਦੇ ਮੈਂ ਨਾ ਦਵਾਈ ਕਰਾਤੀ ਸੀ ਸਪਰੇਅ, ਉਹ ਸੈਂਜੀ ਨਹੀਂ ਮਰੀ, ਮਰੀ ਹੈ ਆ ਜੰਮਿਆ ਹੀ ਉਹਨੂੰ ਦਾ ਡੱਕਾ।
ਦਲਵੀਰ ਦਾ ਕੰਮ ਕੱਲ ਸਪਰੇਅ ਚੱਕਣ ਗਿਆ ਸੀਗਾ ਭੋਗ ਤਾਂ ਤੁਹਾਡੇ ਸਕੂਟਰੀ 'ਚ ਰੱਖੀ ਵੀ ਸਵੇਰੇ।
ਹਾਂ
ਕਹਿੰਦਾ ਸਪਰੇਅ ਕਰਨ ਚੱਲੇ ਆ ਸਾਰੇ ਜਣੇ ਖੜੇ ਉੱਥੇ।
ਹੂੰ
ਕਾਲੇ ਨੇ ਕਹਿੰਦਾ ਕਰਿਆ ਮੈਂ ਕਿਹੜੀ ਕਰਨ ਚੱਲੇ ਆ ਤੂੰ?
ਹਾਂ
ਕਹਿੰਦਾ ਗੰਨੇ ਵਾਲੇ ਵੱਢ ਵਕੀਰਾ ਕਰਨ ਚੱਲੇ ਕਹਿੰਦਾ।
ਹਾਂ
ਉਹ ਪਤੰਦਰਾ ਗੰਨੇ ਵਾਲੇ ਵੱਢ 'ਚ ਮੈਂ ਤੈਨੂੰ ਕਾਗਜ਼ 'ਤੇ ਲਿਖ ਕੇ ਦਿੰਦਾ ਜੇ ਗੰਨਾ ਉਹ ਹੋਇਆ ਵੀ ਗੁੱਲੀ ਡੰਡਾ
ਆਉਣਾ ਹੀ ਨਹੀਂ
ਹਾਂ, ਹੋਣਾ ਹੀ ਨਹੀਂ।
ਹੁੰਦਾ ਹੀ ਨਹੀਂ।
ਗੰਨੇ ਵਾਲੇ ਤਾਂ ਹੁਣ
ਗੰਨੇ ਵਾਲੇ ਵੱਢ 'ਚ ਕਿੱਥੇ ਹੁੰਦਾ?
ਜੇ ਹੋਊਗੀ ਸੈਂਜੀ ਸੁੰਜੀ ਹੋਊਗੀ ਮਾੜੀ ਮੋਟੀ, ਚੌੜਾ ਪੱਤਾ ਹੋਊਗਾ, ਉਹਦੀ ਸਪਰੇਅ ਮਾਰ ਦੇ।
ਹਾਂ, ਚੌੜਾ ਪੱਤਾ ਹੋਣਾ ਪੂਰਾ। ਨਹੀਂ, ਚੌੜਾ ਪੱਤਾ ਬਥੇਰਾ ਹੋਣਾ, ਉਹ
ਹਾਂ,
ਉਹ ਤਾਂ ਸਾਨੂੰ ਕੋਲ ਛੱਡ ਦੇਵੇ।
ਕੋਈ ਘਾਟ ਨਹੀਂ ਹੈਗੀ।
ਹੋਰ ਕਿਆ।
ਨਹੀਂ ਸਨਕੋਰ ਕਹਿੰਦੇ 240 ਮਾਰ ਪਾਣੀ ਤੇ ਪੈਣਾ ਜਿੱਦਾਂ ਦਾ ਪਾਣੀ ਲਾਉਣਾ ਹੈ, 2 ਕੁ ਦਿਨ ਪਹਿਲਾਂ 240 ਮਾਰ ਦੇ।
ਆਹੋ,
ਇੱਕ ਤੈਨੂੰ ਹੋਰ ਦਿਖਾਉਂਦਾ ਉਰੇ ਆ, ਕਿਆ ਹੋਇਆ ਇੱਕ ਦਿਨ। ਉਹ ਦੇਖ ਆ ਜਾ ਫਿਰ ਤਕੜਾ ਕਿਆ ਹੋਇਆ ਇੱਥੇ ਨਾ ਸਾਰੇ ਕੌਣ ਹੈ
ਤੇ ਪਤਾ ਨਹੀਂ ਪਟਾਕਾ ਪਿਆ ਹਲੇ ਨਾ ਇੱਥੇ ਅੱਗ ਲੱਗ ਗਈ।
ਬਚ ਗਿਆ ਗੰਨਾ ਗਿਆ ਤਾਂ ਸਾਡਾ ਉਧਰ।
ਉਹ ਤੇਲ ਗਿਰਿਆ ਵਾ ਹੁੰਦਾ ਨਾ।
ਆ ਦੇਖੋ
ਹਾਂ, ਪਟਾਕਾ ਪਟੂਕਾ ਮਾਰਿਆ ਸਾਲੇ ਨੇ ਇਹਨੇ
ਆ ਤੇਲ ਗਿਰਿਆ ਵਾ ਦੇਖ ਕਿੰਨਾ।
ਆਪੇ ਬੁਝ ਗਈ ਅੱਗ
ਆਪੇ ਬੁੱਝ ਕੇ, ਪਤਾ ਨਹੀਂ ਕਿਆ ਮੋਟਰ ਚੱਲਦੀ ਹੈ, ਪਤਾ ਨਹੀਂ ਕਮਾਲ ਸਾਲੇ ਫੂਜ ਤਿੰਨੇ ਨਹੀਂ।
ਬਾਈ। ਉਹ ਦੇਖ ਉਧਰ ਸੁੱਕਿਆ ਪਾ ਕੇ ਨਾਲ ਪਿਆ ਜਮਾਂ।
ਤਿੰਨ ਉੜ ਗਏ ਫਿਰ।
ਹਾਂ, ਤਿੰਨ ਉਰੇ ਵਿੱਚ ਉੱਪਰ ਤੋੜੇ ਟੋਟੇ ਪਈ ਤੇ ਯਾਰ ਵੀ ਉਹਦੇ ਨਾਲ ਪਤਾ ਨਹੀਂ ਕਾਂ ਤੋੜ ਲੈ ਕੇ ਸਾਲੇ।
ਉਹ ਵੀ ਤੋੜਦੇ ਆ,
ਅਸੀਂ ਤਾਂ ਉਧਰ ਅਲਝੇ ਹੋਏ ਤੇ ਪੀਜੀਆਈ ਪਿੱਛੇ ਤਾਂ ਕੰਮ ਹੋ ਗਿਆ ਤਾਂ ਇੱਧਰ ਵੀ ਗੰਨਾ
ਉਹ ਵੀ ਬਹੁਤ ਤੋੜਦੇ ਆ ਨਾ। ਪਾਉਣ ਨੂੰ ਮੈਂ ਦੇਖਿਆ ਤਾਰਾਂ ਤੂਰਾਂ ਜਿਹੀਆਂ ਬਹੁਤ ਤੋੜਦੇ ਆ ਇਹ।
ਹੋਰ
ਗੰਨਾ ਵੀ ਗਿਆ ਤਾਂ
ਉਹ ਆਈ ਨਹੀਂ ਜਾਂਦਾ ਹੁੰਦਾ ਸਿਆਲ ਆ। ਸਿਆਲ ਦਾ
ਬੁਝ ਗਈ ਆ। ਦੇਖ ਤਾਂ ਹੀ ਉਰੇ ਸਵੇਰੇ ਸੂਰੇ ਲੱਗੀ ਹੋਗੀ ਮਾੜੀ ਮੋਟੀ
ਥੋੜਾ ਫਰਕ ਰਹਿੰਦਾ। ਜਿਹੜਾ ਪਹਿਲਾਂ ਹੁੰਦਾ ਨਾ ਜਦ ਧਾਨਾਂ ਦਾ ਵੱਡੇ ਹੁੰਦਾ ਜਦ ਉਹ ਭੱਜਦਾ।
ਜ਼ਿਆਦਾ ਹੁੰਦਾ।
ਹੋਰ ਬੜਾ ਸਾਲਾ ਕੰਮ ਹੋ ਰਿਹਾ ਕਿਤੇ।
ਨਾ ਨਾ ਕੋਈ ਨਹੀਂ।
ਮੈਂ ਕੰਮ ਇਹਨਾਂ ਨੂੰ ਫੋਨ ਕਰਿਆ, ਕਹਿੰਦਾ ਸਾਲੇ ਕਹਿੰਦੇ ਫਿਊਜ਼ ਮਾ ਤਿੰਨੇ ਤੋਂ ਕੌਂ ਤੋੜ ਲੈ ਕੇ ਉੱਪਰ ਤੇ। ਕਹਿੰਦਾ ਤੇਰਾ ਗੰਨਾ ਬਚ ਗਿਆ, ਕਹਿੰਦਾ ਥੱਲੇ ਅੱਗ ਲੱਗੀ ਵੀ ਸੀ, ਕਹਿੰਦਾ ਭੈਣ ਚੋ ਕੌਂ ਭੜਕਾ ਤਾ ਹੋਣਾ ਕਹਿੰਦਾ।
ਇਹਨੂੰ ਬਾਕੀ ਇਹਨੂੰ ਭਰ ਦੇ।
ਬਾਅਦ ਨਹੀਂ ਮਾੜਾ ਮਾੜਾ ਹੁਣ ਲਾ ਦੇਣਾ। ਉਹ ਪੈਪ ਜੇ ਘੱਟ ਕਰ ਲਈ, ਮਾੜਾ ਮਾੜਾ ਲਾ ਦੇ, ਜੰਮ ਜੂਗਾ ਫੇਰ ਘੁਮਾ ਦੂੰ ਇੱਕ ਵਾਰੀ।
ਤਾਂ ਇੱਕ ਵਾਰੀ ਬਹੁਤ ਘੁੰਮਿਆ ਵਾ, ਫਿਰ ਤਾਂ ਟਰਾਲੇ ਨੇ ਸੈੱਟ ਕਰ ਦੇਣਾ।
ਹਾਂ, ਸੈੱਟ ਕਰ ਦੇਣਾ ਫਿਰ ਉਹਨੇ, ਠੀਕ ਨੀ?
ਫਿਰ ਤਾਂ ਟਰਾਲੇ ਨੇ ਬਣਾ ਦੇਣਾ।
ਖੁੱਲੀਆਂ ਜੇ ਭਰ ਦੂੰਗੀ ਆ। ਹਾਂ, ਬਾ ਉਧਰ ਲਾਣਾ ਚਾਹੀਦਾ ਪਾਣੀ ਸਾਲਾ ਵਿੱਚ ਆ ਜਾਵੇ ਉਹ ਕਣਕ ਵਾਲਾ।
ਚੌੜਾ ਪੱਤਾ ਹੀ ਆ।
ਚੌੜਾ ਪੱਤਾ ਖੁੱਲੀ ਨਹੀਂ ਉਹ ਨਹੀਂ ਆ ਦੇ ਪਾਣੀ ਮੰਗਣ ਲੱਗ ਗਈ ਬੰਮੇ।
ਪਾਣੀ ਤਾਂ ਮੰਗਦੀ ਆ।
ਆਹੋ ਉੱਗਣ ਲੱਗ
ਜਿਹੜਾ ਉੱਗਲ ਵੀ ਆ ਬਾਈ, ਸੁੰਡੀ ਵੀ ਬਹੁਤ ਆ।
ਹੁਣ ਤਾਂ ਅਲਦੇ ਹੋਏ ਤੇ ਲਾ ਦਿੰਦੇ ਆ ਬਾਈ।
ਜਾਂ ਹੁਣ ਸੁੰਡੀ ਪਾਣੀ ਤੇ ਰਾਤ ਖਤਮ।
ਇਹਦੀ ਪਰਾਲੀ ਵਿੱਚੇ ਆ ਬਾਈ ਸਾਰੀ।
ਇਹਨੂੰ ਸੁੰਡੀ ਨਹੀਂ ਦਿਖਦੀ ਹੈਗੀ ਕਿ ਸਾਡੇ ਉਧਰ ਭੋਲੀ ਦੇ ਬਹੁਤੀ ਨੇ ਸਪਰੇਅ ਕਰਤੀ।
ਪਰਾਲੀ ਵਿੱਚੇ ਸਾਡੇ ਸਾਰੇ,
ਸਾਡੇ ਤਾਂ ਵਿੱਚੇ ਹੈ ਸੁੰਡੀ ਤੇ ਨਹੀਂ।
ਸੁੰਡੀ ਤੇ ਫਿਰ ਪਲੀ ਐ ਦਿਖਦੀ ਆ,
ਪਰਾਲੀ ਵਿੱਚੇ ਆ ਸਾਡੇ ਸਾਰੀ।
ਐਨ ਪਤਾ ਲੱਗਦਾ ਵੀ ਇਹਨੂੰ ਸੁੰਡੀ ਆ।
ਐ ਦੀ ਪਰਾਲੀ ਦੇ ਵਿੱਚੇ ਬਾਈ ਵੀ ਅਸੀਂ
ਉਹ ਸਾਰੇ ਨੇ ਜਿਹਨੇ ਪਰਾਲੀ ਵਧੀਆ ਬਾਈ ਆ, ਵਧੀਆ ਗੱਲ ਐ ਤਾਂ ਭਲਾ, ਪਰ ਮੈਂ ਉਹ ਗੱਲ ਕਰਦਾ ਵੀ ਜਿਹੜੀ ਸੁੰਡੀ ਆ ਉਹਦੀ ਗੱਲ
ਅਸੀਂ ਕਿਆ ਕਰਿਆ ਸੀ, ਰੂਟਾਵੀਟਰ ਘੁਮਾਤਾ, ਸੁਪਰ ਸੀਡਰ ਘੁਮਾਤਾ ਇੱਕ ਵਾਰੀ, ਉਹਦੇ ਬਾਅਦ ਪਾਣੀ ਛੱਡਤਾ, ਜਿੱਦਾਂ ਵੱਤ ਆ ਗਿਆ ਇੱਕੜੀ ਫੇਰ ਵੀ ਦਿੱਤੀ।
ਮੈਨੂੰ ਪਤਾ ਮੈਨੂੰ ਉਹ ਕੁਝ ਨਹੀਂ ਲੱਭਦਾ।
ਹੋਰ
ਥੋੜੀ ਜਿਹੀ ਗਿੱਲੇ ਚ ਬੀਜ ਹੋ ਗਈ ਜ਼ਿਆਦਾ।
ਚੱਲ ਠੀਕ ਹੈ, ਕਣਕ ਮਾੜੀ ਨਹੀਂ।
ਨਾ ਠੀਕ ਆ, ਕਣਕ ਦਾ ਇੱਥੇ ਹੀ ਆ, ਆਹ ਗਿੱਲ ਜਾ, ਉਹ ਗੰਨੇ ਦਾ ਪਾਣੀ ਟੁੱਟਿਆ ਵਾ,
ਆਹ ਪਤਾ ਨਹੀਂ ਸਾਲੇ ਖੱਡਾ ਵੀ ਉੱਥੇ ਚੂਹੀ ਆ ਫੁੱਲ ਕਿੰਦਾ ਨੇ, ਪਤਾ ਨਹੀਂ ਕਿਆ ਹੋਇਆ ਲੱਗ ਲੱਗ।
ਉਹ ਗੰਨੇ ਦਾ ਪਾਣੀ ਟੁੱਟਿਆ ਵਾ ਲੱਗਦਾ ਮੈਨੂੰ।
ਆਹੋ,
ਹਾਂ, ਉਹ ਉਹਦੇ ਗਿੱਲਾ ਨਹੀਂ ਹੈਗਾ ਪਰਲੇ ਪਾਸੇ,
ਉਹ ਗਿੱਲਾ ਪਰਾਂ ਦਾ ਇੱਥੇ ਨਹੀਂ ਗਿੱਲਾ ਹੈਗਾ। ਅੱਛਾ, ਉਹ ਨਹੀਂ ਤਾਂ ਗਿੱਲਾ ਹੈਗਾ, ਇਹ ਦਾਣੇ ਕੱਢ ਲੈ ਕੇ ਚੂਹੇ ਹੈ।
ਇੱਥੇ ਨਹੀਂ ਹੋਣਾ। ਕਣਕ ਦੇ ਦਾਣੇ ਨੂੰ ਨਾ ਚੂਹਾ ਘੱਟ ਪੈਂਦਾ ਥੋੜਾ ਜਿਹਾ, ਜਿਹੜਾ ਧਾਨਾਂ ਦਾ ਦਾਣਾ ਹੈ ਇਹਨੂੰ ਬਹੁਤ ਪੈਂਦਾ।
ਇਹਨੂੰ ਵੱਧ ਪੈਂਦਾ ਹੈ।
ਜੇ ਕਣਕ ਦੇ ਦਾਣੇ ਨੂੰ ਐ ਚੂਹਾ ਪੈਂਦਾ ਹੁੰਦਾ ਫਿਰ ਤਾਂ ਇਹਨਾਂ ਨੇ ਤੇਰਾ ਜਿਵੇਂ ਕਿੱਲੇ ਸਾਫ਼ ਕਰ ਦੇਣੇ ਤੇ ਹੁਣ। ਕਣਕ ਦੇ ਦਾਣੇ ਨੂੰ ਥੋੜਾ ਜਿਹਾ ਘੱਟ ਪੈਂਦਾ, ਜੀਰੀ ਨਹੀਂ ਛੱਡਦਾ, ਜੀਰੀ ਨੂੰ ਬਹੁਤ ਟੁੱਟ ਕੇ ਪੈਂਦਾ ਇਹ।
ਹਾਂ, ਹੋਰ
ਮਹਾਰਾਜ ਨੇ ਬਣਾਏ ਵੇ ਦੇਖ ਲੈ, ਜੀਰੀ ਨੂੰ ਛਿੜ ਜੀਰੀ ਤਾਂ ਪਾਣੀ ਚ ਲੱਗਦੀ ਆ, ਉਹ ਘੱਟ ਆਉਂਦਾ ਬਾਅਦ
ਚੱਲ ਪੀ ਲੈ ਚਾਹ ਹੁਣ ਫਟਾਫਟ।
ਚਲੋ ਯਾਰ ਫਿਰ ਉਹ ਤਾਂ ਹੁਣ ਸਿਸਟਮ ਤਾਂ ਹੈਗਾ ਹੀ ਆ।
ਮਾ।
ਯਾਰ 2 ਦਿਨ ਹੋ ਗਏ ਮੈਂ ਇੱਥੇ ਤੂੜੀ ਪੈਂਦੀ, ਅੱਜ ਹਰਿਆਈ ਪਾਉਂਗਾ ਉਹਨਾਂ ਨੂੰ।
ਤੂੜੀ ਤੂੜੀ ਮੈਨੂੰ ਐਂ ਦੱਸ ਦੇ ਕਿ ਤੂੜੀ 800 ਰੁਪਈਏ, 700, ਹਰਿਆਈ 150 ਰੁਪਈਏ, ਕੋਈ
ਹਾਂ,
ਮੈਂ ਵੀ ਜਵੀ ਕਰੀ ਆ ਕੱਲ 200 ਰੁਪਏ ਨੂੰ 280 ਕਹਿੰਦੇ ਆ ਜਵੀ ਦਾ ਰੇਟ ਹੁਣ।
ਪੁੱਛਦਾ ਨਹੀਂ। ਚੱਲ ਵੱਢਣ ਲੱਗਣਾ
ਵੱਧ ਗਿਆ ਫਿਰ ਕੱਲ ਪਰਸੋਂ ਤੇ ਕਹਿੰਦੇ ਆ।
ਪਰਸੋਂ ਨੂੰ ਹੈ ਨਾ।
ਚਲੋ ਕੱਲ ਨੂੰ ਬਿੰਦਰ ਦੇ ਕਹਿੰਦਾ ਵੱਢਣਾ ਤੇ ਲੇਬਰ
ਪਤਾ ਨਹੀਂ,
ਲੇਬਰ ਮੇਰੀ ਗੱਲ ਸੁਣ ਲਓ, ਲੇਬਰ ਅਸੀਂ ਮੈਂ ਦੋ ਹੀ ਕਰ ਲੈਣੀ ਆ ਫਿਰ ਨਹੀਂ ਤਾਂ ਠੀਕ ਨੀ ਗੱਲ ਫਿਰ
ਮੈਂ ਆਪਣੀ ਲੇਬਰ ਭੇਜਣੀ ਆ, ਮੈਂ ਭੇਜ ਲੈ।
ਭੇਜ ਲੈ।
ਤੇ ਤੂੰ ਵੀ ਭੇਜ ਆਪਣੀ ਇੱਧਰ ਵੀ ਕਰ ਲਾ
ਇੱਧਰ ਵੀ ਦੇਖ ਲੈਂਦੇ ਕੋਈ ਗਊਸ਼ਾਲਾ ਮੈਂ ਛੱਡੋ, ਪੰਜ ਕਿਤੇ ਹੁੰਦੀ ਮੁੱਕਣੇ 5 ਕਿੱਲੇ
ਯਾਰ। ਗਊਸ਼ਾਲਾ ਵੀ ਛੱਡ, ਮੈਂ ਤਾਂ ਕਹਿੰਦਾ ਇੱਕ ਅੱਧਾ ਗੇੜਾ ਚੰਡੀਗੜ੍ਹ ਦਾ ਵੀ ਲਾ ਵਿੱਚ ਨੂੰ।
ਦੇਖ ਲੂੰਗੇ ਜਾਂ ਇਹਨਾਂ ਤੇ ਬਾਅਦ ਲਾ ਦੂੰਗੇ ਇੱਕ ਗੇੜਾ।
ਜਿੱਦਾਂ ਮੰਨਿਆ ਵੀ ਲੇਬਰ ਨਾ ਛੱਡੀ ਖਾਲੀ, ਵੱਢੀ ਜਾਓ ਕਹਿ, ਜਿੱਦਣ ਉਹਦੇ ਕੋਲ ਤੇ ਨਹੀਂ ਗੱਡੀ ਗੁੱਡੀ ਆਈ ਆਪਣੀ
ਚੰਡੀਗੜ੍ਹ ਨੂੰ ਭਰ, ਚੰਡੀਗੜ੍ਹ ਨੂੰ ਲੈ
ਚੰਡੀਗੜ੍ਹ ਲੈ ਜਾ।
ਚੰਡੀਗੜ੍ਹ ਨੂੰ ਘਰ ਤੇ ਇੱਕ ਗੇੜਾ।
ਜਾ, ਦੋ ਦਿਨ ਦੇ ਇਕੱਠੇ।
ਹਾਂ,
ਠੀਕ ਨੀ ਗੱਲ? ਹੁਣ ਕਿਹੜਾ ਧੁੱਪ ਪੈਂਦੀ ਇੰਨੀ?
ਹਾਂ ਹਾਂ, ਆ ਤਾਂ ਅੱਜ ਧੁੱਪਾਂ ਕਿਸਮਤ ਨੂੰ ਨਿਕਲਿਆ ਹੀ ਨਹੀਂ, ਤਾਂ 4 ਦਿਨ ਹੋ ਗਏ ਧੁੱਪਾਂ ਹੀ ਨਹੀਂ ਨਿਕਲਦੀ।
ਹੋਰ ਕਿਆ, ਸਵੇਰੋਂ ਧੁੱਪ ਬਹੁਤ ਸੀ।
ਇੱਕ ਵਾਰ ਤਾਂ ਐਂ ਲੱਗਦਾ ਤਾਂ ਵੀ ਧੁੱਪਾਂ ਨਿਕਲਣੀ।
ਇਹਨੇ ਕਿਹਦੇ ਕੋਲ ਕਰੀ ਵੀ? ਬਿੰਦਰ ਨਾਲ ਪੱਪੂ ਕੋਲ ਕਰੀ ਵੀ ਆ।
ਪੱਪੂ ਦੇ ਭੇਜੇ ਆਏ, ਪੱਪੂ ਦੇ ਕੋਲ ਜਾਣਾ ਇਹਨੇ ਵੀ।
ਹਾਂ,
ਅੱਛਾ ਅੱਛਾ।
ਪੱਪੂ ਭੇਜਾ ਵੀ ਉਹ ਬਸ ਵੇਚਦਾ, ਚੱਲਦੀ ਹੀ ਚੱਲਦੀ ਸਭ ਤੋਂ ਵੱਧ।
ਉਹ ਫਿਰ ਰੋਪੜ ਤੇ ਜਦ ਨਾ ਫਿਰ ਗਾਹਾਂ ਨੂੰ ਸਪਲਾਈ ਹੁੰਦੀ ਹਿਮਾਚਲ ਨੂੰ, ਫੇਰ ਮਾਲ ਬਹੁਤ ਇੱਥੇ ਹੁੰਦਾ।
ਹੂੰ ਹੂੰ ਠੀਕ ਹੈ, ਤਾਂ ਬੀਜ ਵੀ ਹਨੇਰਾ ਹੋ ਜਾਣਾ।
ਹਾਂ, ਮੈਂ ਕਰਦਾ ਸ਼ੁਰੂ ਕਰਨਾ ਹੁਣ।
ਕੋਈ ਨਹੀਂ, 10 ਮਿੰਟ ਲਾਉਣੇ ਨਹੀਂ ਤਾਂ ਬੀਜਾਂ ਨੂੰ ਟਾਈਮ ਲਾਉਣਾ ਸੁਪਰ ਸੀਡਰ ਨੇ।
ਹਾਂ,
ਮਾੜਾ ਜਿਹਾ ਮੈਂ ਇਹਦੇ ਪੋਰ ਦੀ ਪਾਣੀ ਧਵਾ ਕੇ ਲਿਆਂਦਾ, ਮੈਂ ਸੁੱਕ ਜਵੇ।
ਹੋਰ ਤੇ ਮਾਂ ਦੇਖ ਮਾਂ ਵੀ ਚੱਲ ਵੀ ਧੋਆ ਕੇ ਲਿਆਂਦਾ ਇਹ ਬੱਚੇ ਸਾਲਾ ਉਹ ਖੜੇ ਦਾ ਗਲੀ ਦੇ ਬਣ ਗਿਆ ਰੰਗ ਰੇ ਦਾ।
ਹਾਂ, ਪਤਾ ਤਾਂ ਹੈ ਹੀ ਆ।
ਹੁਣ ਇਹ ਘਵਾ ਤੇਰਾ ਹੁਣ ਇਹ ਧੋ ਕੇ ਯਾਰ ਸਵਾਰ ਕੇ ਦੋਏ ਬੀਜ ਬੂਜ ਸਭ ਕੁਝ ਧਵਾਤਾ ਹੈ ਵਿੱਚ ਵਿੱਚ।
ਫੋਰ ਦੀ ਉਹ ਤਾਂ ਮੈਂ ਤੇਰੀ ਗੱਲ ਕੇ ਸਹਿਮਤ ਹਾਂ। ਇਹ ਤਾਂ ਜਿੱਦਾਂ ਤਾਂ ਹੁਣ ਤਾਂ ਬੀਜਣੀ ਦੀ ਤੇ ਮੈਨੂੰ ਤਾਂ ਐਂ ਵੀ ਕਿਤੇ ਸਾਫ਼ ਸੁਫ ਕਰਿਆ, 4 ਕੁ ਦਿਨ ਪਹਿਲਾਂ ਪਾਣੀ ਦੀਆਂ ਦੋ ਬਾਲਟੀਆਂ ਮਾਰ ਦਿੰਦਾ।
ਗਲਤੀ ਹੋ ਗਈ ਸੀ, ਅਲਜੇ ਤਾਂ ਹੋਏ ਤੇ ਯਾਰ।
ਅੱਜ ਦਾ ਦੇਖਿਆ
ਆਹੋ, ਫੇਰ ਐਨ ਸਾਫ਼ ਹੋ ਜਾਂਦਾ, ਪਾਣੀ ਫੋੜ ਦਿੰਦਾ।
ਹੋਰ ਕੰਮੇ ਆ ਜੇ ਭਾਈ ਇਹਦੇ ਆਵਾਂ ਚੱਲ ਤੂੰ ਬੀਜ ਅਸੀਂ ਤਾਂ ਬੀਜ ਇੰਨੇ ਨੂੰ ਬਾਕੀ ਦੇਖੀ ਜਾਊ।
ਉਹ ਕੰਮ ਤਾਂ ਅਲਝੇ ਜੇ ਤੇਰੀ ਤਾਂ ਅਲਝਣੀ ਅਲਝਣੇ, ਗੈਲ ਹੋਰਾਂ ਦੇ ਵੀ ਅਲਝੇ ਪਏ ਆ।
ਹੋਰ ਹਾਂ,
ਚੱਲੀ ਜਾਂਦਾ ਜ਼ਿੰਦਗੀ ਆ।
ਇਹ ਤਾਂ ਚੱਲੀ ਜਾਣੀ ਬਾਈ।
ਕਹਿੰਦਾ ਚਾਹੇ ਰੋ ਕੇ ਕੱਟ ਲੈ, ਚਾਹੇ ਹੱਸ ਕੇ ਕੱਟ ਲੈ, ਕੱਟਣੀ ਤਾਂ ਪੈਣੀ
ਸੁੱਖ ਸੁੱਖ ਸਭ ਜ਼ਿੰਦਗੀ ਦੇ ਨਾਲ ਹੈ।
ਸਭ। ਜਿਹੜਾ ਆਇਆ ਉਹਨੇ ਜਾਣਾ ਹੀ ਜਾਣਾ।
ਮੈਂ ਕਹਿੰਦਾ ਜੇ ਖੁਸ਼ੀ ਹੈ ਤਾਂ ਗਮੀ ਵੀ ਹੈ। ਹਾਂ,
ਆਹ ਇਹਦੀ ਉਮਰ ਭੋਗ ਕੇ ਜਾਵੇ, ਚੰਗੀ ਗੱਲ।
ਬਹੁਤ ਵਧੀਆ ਉਮਰ, ਬਹੁਤ ਬਥੇਰੀ ਬਥੇਰੀ ਉਮਰ ਪਾ ਗਈ।
ਉਹੀ ਕਹਿੰਦਾ ਵੀ ਉਮਰ ਬਹੁਤ ਵਧੀਆ।
ਪੰਜਵੀਂ ਵੀ ਪੁਸ਼ਤ ਮੈਂ ਉਹ ਪੰਜ ਕਿਆ ਕਹਿੰਦੇ ਹੁੰਦੇ, ਪੰਜ ਪੀੜ੍ਹੀ, ਪੰਜਵੀਂ ਪੀੜ੍ਹੀ ਦੇਖ ਲਈ ਹੁਣ ਤੂੰ ਐ ਹਿਸਾਬ ਲਾ ਲਾ।
ਉਹ ਬੜਾ ਭਾਣਜਾ ਦੇਖ ਲੈ ਤੁਹਾਡਾ,
ਹਾਂ, ਆਏ ਸਮਝ ਪੰਜਵੀਂ ਪੀੜ੍ਹੀ, ਪੰਜਵੀਂ ਪੀੜ੍ਹੀ ਆ ਜਿਹੜੀ ਐਡਾ ਮੁੰਡਾ ਉਹ ਉਹਨੂੰ ਪਿਆਰ ਦੇ ਗਈਆਂ ਇੰਨਾ ਦੇਖ ਤੂੰ
ਉਹਦੇ ਮੁੰਡੇ ਕੋਲ ਮੁੰਡਾ ਹੋ ਗਿਆ।
ਉਹਦਾ ਗਾਹਾਂ ਪੋਤਾ ਹੋਣਾ ਉਹ ਨਾ,
ਜ਼ਿਆਦਾ ਉੱਤੇ ਗਏ ਤੇ ਵੰਡ ਪਾੜ ਨੂੰ
ਹੂੰ।
ਉਹਦਾ ਪੋਤਾ ਹੋਣਾ, ਉਹਦਾ ਪੋਤਾ ਹੋਣਾ
ਹੈ।
ਹਰਿਆਣੇ ਦਾ ਪੋਤਾ।
ਕਿਹਦਾ
ਤੇਜਿੰਦਰ ਦਾ ਬਾਈ ਦਾ, ਉਹ ਕੁਲਵਿੰਦਰ ਕਹਿੰਦਾ ਉਹਦਾ।
ਹਾਂ, ਉਹਦਾ ਪੋਤਾ।
ਉਹਦੇ ਪੋਤਾ ਹੋ ਗਿਆ।
ਆਹੋ, ਉਹੀ ਕਿਹਾ ਦੋਤਾ।
ਹਾਂ, ਪੰਜਵੀਂ ਪੀੜ੍ਹੀ
ਪੋਤਾ ਦੋਤਾ ਕਹਾਂ, ਦੋ ਕੁੜੀ ਕੋਲ ਭਾਣਜਾ ਦੋਤਾ ਹੀ ਹੋਇਆ ਉਹਦਾ। ਨਮਨ ਕੋਲ ਵੀ ਮੁੰਡਾ ਕਹਾਂ, ਨਮਨ ਕੋਲ ਵੀ ਮੁੰਡਾ ਐਡਾ ਹੋ ਗਿਆ, ਐਡਾ
ਹਾਂ ਹਾਂ, ਤੇ
ਐਡਾ ਮੁੰਡਾ
ਐਡਾ।
ਉਹੀ ਕਿਹਾ ਦੋਤੇ ਕੋਲ ਦੋਤਾ ਗਾ।
ਆਏ ਆਏ ਸਮਝ ਲਾ ਵੀ ਉਹਨੂੰ ਪਿਆਰ ਦੇਗੀ,
ਮੈਂ ਤੈਨੂੰ ਉਹੀ ਦੱਸਿਆ ਵੀ
ਪੰਜਵੀਂ ਪੀੜ੍ਹੀ ਨੂੰ ਪਿਆਰ ਦੇਗੀ।
ਉਹੀ ਗੱਲ ਕਰਦਾ ਮੈਂ।
ਉਮਰ ਤਾਂ ਬਹੁਤ ਸੀ,
ਉਮਰ ਬਹੁਤ ਪਾ ਲਈ ਹੈ ਕਿ ਨਹੀਂ? ਠੀਕ ਹੈ ਬਾਈ, ਜਿਹੜਾ ਬੰਦਾ ਇੱਕ ਨਾ ਆਪਣਾ ਤੁਰਦਾ ਫਿਰਦਾ ਚਲੇ ਗਿਆ ਨਾ, ਬਹੁਤ ਵਧੀਆ।
ਉਹ ਹਾਂ, ਉਹ ਤਾਂ ਉਹੀ ਤਾਂ ਮੈਂ ਕਹਿੰਦਾ। ਹੂੰ,
ਜਾਣਾ ਤਾਂ ਸਭ ਨਹੀਂ ਹੈ ਮਿੱਤਰ,
ਉਮਰ ਭੋਗ ਕੇ ਜਾਵੇ, ਪਰ ਜਾਵੇ ਉਮਰ ਭੋਗ ਕੇ ਆਪਣੀ।
ਜਾਣਾ ਤਾਂ ਸਭ ਨੂੰ।
ਜਾਵੇ ਆਪਣੀ ਉਮਰ ਭੋਗ ਕੇ ਬਸ।
ਮੈਂ ਉਹੀ ਕਹਿੰਦਾ ਵੀ ਉਮਰ ਭੋਗ ਕੇ ਜਾਵੇ, ਦੇਖ ਕੇ ਜਾਵੇ ਦੁਨੀਆਦਾਰੀ।
ਹਾਂ, ਹੋਰ
ਉਹੀ ਗੱਲ ਕਰਦਾ ਵੀ ਉਮਰ ਆਪਣੀ ਭੋਗ ਕੇ ਵਧੀਆ।
ਪਰ ਆਏ ਕਹਿ ਸਕਦੇ ਕਿ ਜਿਹੜਾ ਰਿਸ਼ਤੇਦਾਰ ਵੀ ਤਾਂ ਕਹਿੰਦੇ ਸਾਨੂੰ ਐ ਵੀ 100 ਸਾਲ ਕਰਕੇ ਜਾਊ। ਇਹ ਤਾਂ ਹੁਣ ਮੈਂ ਜਿੰਨੀ ਲਿਖੀ ਵੀ ਆ ਮਹਾਰਾਜ ਉਨੀ ਉਹ ਪਾਉਣੀ ਹੈ ਕਿ ਨਹੀਂ, ਬਹਾਨਾ ਬਣਦਾ ਹੁੰਦਾ।
ਸਾਡੀ ਭੂਆ ਵੀ ਤਾਂ ਮੈਂ ਕਹਿੰਦਾ ਇਹਦੇ ਤੇ ਹਾਣ ਸੀ, ਉਹ ਦੇਖ ਲੈ, ਉਹ 95 96 ਸਾਲ ਦੇ ਹੋ ਗਏ, ਪੂਰੇ ਹੋ ਗਏ।
ਹਾਂ, ਠੀਕ
ਉਹੀ ਗੱਲ ਆ। ਚੱਲ ਬਾਹ ਫਿਰ ਦੇਖ ਤੇਰਾ ਦੇਖੀ ਰਹੀ ਕਿਆ ਕਹਿੰਦਾ।
ਚੱਲ ਵੀ ਦੇਖੋ, ਹਾਂ, ਇੱਕ ਵਾਰੀ ਪੈਪ ਚਲਵਾ ਦਈਏ, ਫਿਰ ਅਸੀਂ ਲੱਗ ਜਾਣਾ।
ਲਾ ਬਈ ਜੱਟ, ਦੇਖੀ ਦੇਖੀ।
ਤਾਂ ਬਾਹਰ ਤੇ ਸਿੱਧੇ ਕਣਕ ਦਾ ਸਮਾਨ ਤੇ
ਪਹਿਲਾ ਗੇੜਾ ਖਾਲੀ ਲਾਇਆ।
ਯਾਰ ਮੈਂ ਬੱਟਰੇ ਨਾਲ ਲਾ ਦੇ ਇੰਚਾ ਨਹੀਂ ਮੈਂ ਸੈਂਟ ਹੋ ਜਾਂਦਾ।
ਹਾਂ ਹਾਂ,
ਦੇਖੀਏ
ਲੈ
ਮੋੜ ਹੈ ਕਿ ਮਾਰਨਾ ਚੱਕ ਕੇ
ਉਹੀ ਗਿਆ, ਉਹ ਮਾਰ ਰਿਹਾ ਭਗਾ ਕੇ ਫਿੰਡ ਵਾਂਗੂ। ਬੀਜ ਪਾ ਲਿਆ
ਇਹ ਸਭ ਆਇਆ ਮੇਰਾ
ਇਹਨੇ, ਖੋਲੇ ਨਾ ਢੱਕਣ ਨੂੰ 2 ਮਿੰਟ ਚਾਹੇ। ਚੱਲ ਚੱਲਣ ਦੇ, ਇੱਧਰ ਦਿਖ ਜਾਣਾ ਆਪਾਂ ਨੂੰ। ਹੂੰ, ਦੁਬਾਰਾ ਲਿਆ, ਦੁਬਾਰਾ ਓਏ।
ਦੁਬਾਰਾ ਲਿਆ, ਦੁਬਾਰਾ। ਇੱਥੇ ਚੱਲਿਆ ਬੀਜ ਆ ਕੇ।
ਸੁਣਦਾ ਕਿਹੜੇ ਹੈਗਾ ਉਹਦੇ ਚ ਕੁਛ? ਬਸ। ਚੱਲ ਚਲਾ ਦੇ ਹੁਣ। ਹਾਂ, ਬੀਜ ਠੀਕ ਆ ਹੁਣ। ਰੇਹ ਦੇਖ ਹੁਣ। ਰੇਹ ਉਹਨੂੰ ਦੇਖ ਜਾਣਾ, ਉਹਨੂੰ ਕਹ ਦੇਖ ਲੈ। ਪਰਾਂ ਨੂੰ ਰੱਖ।
ਸੁੱਕਣੇ ਘੰਟਾ ਹੋ ਗਿਆ ਧੋਏ ਨੂੰ।
ਹੈਂ?
ਧੋਏ ਨੂੰ ਘੰਟਾ ਹੋ ਗਿਆ, ਸੁੱਕ ਲਿਆ ਇਹ।
ਖੇਤ ਦੇਖ ਕਿਆ ਵਧੀਆ ਬਣਦਾ।
ਹੋਰ ਉਹ ਆਇਆ ਸੀ ਦੇਖੀ।
ਨਾ, ਊਂ ਵੀ ਖੇਤ ਵੱਤ ਬਹੁਤ ਵਧੀਆ।
ਤਾਂ ਵਧੀਆ ਮੈਂ ਦਾਣਾ ਭਾਈ।
ਇਹ ਜਿਹੇ ਜਦੋਂ ਨਾ ਜਿਹੜਾ ਸੁਪਰ ਸੀਡਰ ਆ, ਡਰਿਲ ਆ, ਇਹ ਬਹੁਤ ਵਧੀਆ ਹੁੰਦੀ ਆ। ਕਣਕ ਜੰਮਦੀ ਵੀ ਛੇਤੀ ਆ।
ਜੰਮਣੀ ਉਹ ਛੇਤੀ ਇਹਦੇ ਮਾਂ।
ਹਾਂ, ਮੇਰੇ ਮੇਰੇ ਜ਼ਿਆਦਾ ਗਿੱਲ ਤੀ ਉਦਣ, ਦੋ ਤਿੰਨ ਦਿਨ ਵੱਧ ਲੈ ਗਈ।
ਜ਼ਿਆਦਾ ਗਿੱਲ ਵੀ ਮਾਰਦੀ ਆ। ਪਾਉਣੀ ਨਾ ਬੀਜ ਕੇ ਆਏ ਨਾ, ਹੁਣ ਤਾਂ ਮੈਨੂੰ ਫੇਰ ਉਹਦੇ ਲੋੜ ਹੀ ਨਹੀਂ ਰਹਿੰਦੀ, ਇੱਕ ਗੇੜਾ ਦਵਾ ਲੈਣਾ ਇਹਦੇ ਨਾਲ ਬਸ। ਠੀਕ ਨੀ ਗੱਲ?
ਬਸ। ਦੁਬਾਰਾ ਫੇਰ ਦੇਖ ਲਈ ਇੱਧਰ ਆ ਕੇ ਵੀ ਦਾਣੇ ਸਹੀ ਆ ਕਿ ਗਲਤ ਆ। ਚੱਲ, ਉਹਦੇ ਬਾਅਦ ਆਪਣਾ ਬੀਜ ਦੇ ਇਹਨੂੰ। ਆ ਜੀਂ ਘਰ ਨੂੰ।
ਉਹਨੂੰ ਮੈਂ ਕਿਹਾ ਵੀ ਪਾਉਂਗਾ ਤੂੰ ਸਾਲੇ ਹੋਰ ਵਿੱਚ ਨਹੀਂ ਮੇਰੇ ਮੈਂ ਤਾਂ ਏਦਾਂ ਹੀ ਬੀਜ ਦੇ। ਠੀਕ ਨੀ ਗੱਲ?
ਨਹੀਂ, ਆਏਂ ਤਾਂ ਹੈ, ਜੇ ਇੱਕ ਵਾਰੀ ਤਵੀਆਂ ਤੁਵੀਆਂ ਫਿਰ ਜਵੇ ਨਾ, ਖੇਤ ਵਧੀਆ ਬਣ ਜਾਂਦਾ। ਪਰ ਆਏਂ ਆ ਵੀ ਹੁਣ ਟਾਈਮ ਨਹੀਂ ਇੰਨਾ। ਪਹਿਲਾਂ ਘਰ ਤੇ ਤਵੀਆਂ ਲਿਆਉਂਦਾ, ਖੋਲ ਬੰਨ੍ਹ ਸਾਲੀ।
ਇੰਨਾ ਟਾਈਮ ਲੱਗ ਜਾਣਾ।
ਉਨਾ ਕੁ ਦੁੱਗਣਾ ਟਾਈਮ ਲੱਗ ਜਾਂਦਾ।
ਘੁਮਾ ਦਿੰਦਾ ਇੱਕ ਵਾਰੀ।
ਹੈਂ?
ਇਹਨੂੰ ਘੁਮਾ ਦਿੰਦਾ।
ਹਾਂ, ਖਾਲੀ ਘੁਮਾ ਦਿੰਦਾ ਇਹਨੂੰ।
ਹਾਂ।
ਫੇਰ ਦੇਖਦਾ ਖੇਤ।
ਹਾਂ।
ਗੰਨੇ ਵਾਲੇ ਕਰਕੇ ਇੱਕ ਵਾਰੀ ਖਾਲੀ ਘੁੰਮ ਜਾਂਦਾ ਨਾ, ਬੜੇ ਗੇਅਰ 'ਚ ਘੁਮਾ ਦਿੰਦਾ ਚਾਹੇ।
ਇਹਨੂੰ ਕਿਹਾ ਮੈਂ ਹੌਲੀ ਕਰ ਲਈ, ਹੁਣ ਆਰਾਮ ਨਾਲ ਬੀਜ ਦੀ।
ਨਾ, ਹੁਣ ਤਾਂ ਆਰਾਮਦਾਰੀ ਗੱਲ ਬੀਜਣੀ ਆ।
ਥੋੜਾ ਤੇਜ਼ ਚੱਲਦਾ, ਦੂਏ ਨੂੰ ਆਰਾਮ ਨਾਲ ਬੀਜ ਦੇਵੇ। ਹੋਰ ਹੌਲੀ ਕਰ ਲੈ ਤਾਂ ਕਿ ਸਾਲੇ 10 ਮਿੰਟ ਹੋਰ, ਅੱਧਾ ਘੰਟਾ ਹੋਰ ਲੱਗ ਜੂ।
ਹਾਂ ਹਾਂ, ਜਾਂ ਆਪਣਾ ਖੇਤ ਆ। ਹਾਂ। ਉੱਥੇ ਗਿਆ। ਬੀਜ ਦੇਖ ਲੈਣਾ ਤਾਂ ਵੀ ਸਹੀ ਕਰਿਆ ਵਾ 50 ਕਿਲੋ ਪਰ।
40 ਪਰ ਹੈ।
ਇਹ ਕਹਿੰਦਾ 50 ਕਿਲੋ ਪਰ।
50 ਪਰ ਕਰਿਆ ਵਾ?
ਹਾਂ, ਕਿੱਲੇ ਦਾ 50।
50, 50।
ਇਹ ਕਿਹੜੇ ਕਿੱਲਾ ਇਹ? ਕਹਿੰਦਾ ਤਾਂ ਮੈਨੂੰ ਪੁੱਛ ਲਈ ਆਪਣਾ।
ਇਹ ਤਾਂ ਹੁਣ ਪੁੱਛਣਾ ਇਹਨੂੰ।
ਤਾਂ ਪਹਿਲਾ ਗੇੜਾ ਲਾ ਲੈਣ ਦੇ ਬਾਹਰ ਵਾਲਾ। ਆ ਦੇਖ। ਓ, ਆ ਖੇਤ ਦੇਖ। ਸੁੱਕਾ ਨਹੀਂ, ਤੇਰੀ ਪਰਚੀ ਕਢਾਉਣੀ ਸੀ ਚੂਹਿਆਂ ਨੇ, ਇੱਥੇ ਖੜ ਕੇ ਲੱਦੀ ਉਦਣ ਆਪਾਂ ਨੇ।
ਹਾਂ, ਲੈ ਉਰੇ ਲੱਦੀ
ਆ ਦੇਖ ਲੈ। ਆ ਖੱਡ ਦੇ ਗੱਡੀ ਕੱਢਤੀ।
ਲੈ ਹੋਰ।
ਆ ਮਿੱਟੀ ਦੇਖ ਲੈ। ਓ।
ਇਹ ਸਾਲੇ ਚੂਹੇ ਇੱਧਰ ਆ ਗਏ ਹੋਣੇ ਹੁਣ।
ਹਾਂ, ਉੱਥੇ ਤੇ ਭੱਜ ਰਹੇ, ਵਿਹਲੇ ਹੋ ਗਏ। ਦੇ ਤਾਂ ਸਹੀ ਲੈ, ਉਦਣ ਇੱਕ ਨਹੀਂ ਸੀ ਖੱਡ। ਹੁਣ ਇਹੀ ਜੀ ਖੱਡ ਆ, ਮਿੱਟੀ ਸਾਰੀ ਵਿੱਚ ਤੇ ਨਿਕਲੀ ਵੀ ਤਸਲਾ। ਇਹਦਾ ਖੇਤ ਕਿਹੜਾ?
ਰੇਤਾ ਇਹ ਦੇਖ ਲੈ। ਠੀਕ ਹੈ, ਮਿੱਟੀ ਬਹੁਤ ਕੰਮ ਦੀ ਹੈ।
ਨਾ, ਮਿੱਟੀ ਬਹੁਤ ਵਧੀਆ।
ਇਹ ਰੌਹਾਂ ਦੀ ਧਰਤੀ ਨਾਲ ਵੀ ਆਹ ਖੇਤ, ਆਹ ਖੇਤ, ਇਹਨਾਂ ਦਾ ਫਰਕ ਆ ਉਹਨਾਂ ਦਾ।
ਉਹ ਡਾਕਰ ਆ ਹਨਾ?
ਭਾਈ ਉਹ ਵਿਚਾਲੇ ਦੇਖ ਲੈ ਨਾਲੇ। ਕਿਆ ਸਮਝੇ ਬੰਦਾ?
ਇੱਕਣਾ ਹੀ ਹੁੰਦਾ ਬਾਈ।
ਹੈਂ?
ਖੇਤ ਖੇਤ ਦਾ ਫਰਕ ਹੁੰਦਾ।
ਹੋਰ।
ਹੁਣ
ਉਹਦੇ ਵਿੱਚ ਇੱਕ ਤਾਂ ਬਰੂ ਹੁੰਦਾ ਤਾ ਬਹੁਤ ਹੁਣ।
ਬਰੂ ਬਹੁਤ ਆ, ਮੈਂ ਦੇਖਿਆ।
ਬਰੂ ਬਹੁਤ ਆ, ਮੈਂ ਇਹਨੂੰ ਮੈਂ ਲਾ ਧਾਨ। ਠੀਕ ਨੀ ਗੱਲ? ਜੇ ਧਾਨ ਲਾਉਣੇ ਵੀ ਹੈਗੇ, ਆਲੇ ਦੁਆਲੇ ਅੱਧਾ ਵਿੱਘਾ ਜਗ੍ਹਾ ਛੱਡਦੇ ਆ ਇਹ। ਤੂੰ ਮੈਂ ਬਾਜਰਾ ਬੀਜ ਲਾ।
ਹਾਂ, ਡੰਗਰਾਂ ਨੂੰ।
ਡੰਗਰਾਂ ਨੂੰ ਬੀਜ ਲਾ, ਠੀਕ ਨੀ?
ਹਵਾ ਕਿੱਲਾ ਹੋ ਜਾਣਾ ਧਾਨਾਂ ਦਾ, ਸਵਾ ਕਿੱਲਾ।
ਬਸ, ਬਸ। ਇੰਨਾ ਹੋਣਾ, ਉੱਧਰ ਗੰਨਾ ਰੱਖ ਲੈਣਾ ਉਹ।
ਉੱਧਰ ਗੰਨਾ ਹੈ।
ਹਾਂ, ਹਾਂ, ਇਹ ਕਰ ਲੈਣਾ, ਠੀਕ ਨੀ?
ਹਾਂ, ਉਹ ਤਾਂ ਠੀਕ ਆ, ਪਰ ਫੇਰ ਵੀ ਉਹੀ ਕਹਿੰਦਾ ਵੀ ਪਰਾਂ ਨੀਵਾਂ ਬਹੁਤ ਆ, ਇੱਕੋ ਲੱਤ ਦੇਖ ਲੈ।
ਉਹ ਨੀਵੇਂ ਕਰਕੇ ਹੀ ਆ ਬਾਈ, ਖੱਡ ਦਾ ਨਹੀਂ ਪਤਾ ਲੱਗਦਾ। ਹੁਣ ਮੈਂ ਇੰਨੀ ਛੱਡ ਕੇ ਮੈਂ ਖੱਡ ਵੱਟ ਪਾਈ ਵੀ ਤੇ ਇੰਨੀ ਜਗ੍ਹਾ ਉਹ ਖੇਤਾਂ ਤੇ। ਹੁਣ ਤੂੰ ਦੇਖ ਲੈ, ਉੱਥੇ ਆਹ ਵੱਟ ਤੇ ਪਾਣੀ ਇੱਥੇ ਤੇ ਇੱਥੇ ਤੇ ਖੱਡ ਪਾ ਕੇ ਪਤਾ ਨਹੀਂ ਕਿੱਥੇ ਨਿਕਲ ਜਾਂਦਾ।
ਇਹ ਨਹੀਂ ਪਤਾ ਲੱਗਦਾ ਯਾਰ।
ਫੇਰ?
ਆਹ ਖੱਡੇ ਦੇਖ ਲੈ ਕਿੱਥੇ ਜਾਂਦੀ ਹੋਣੀ, ਕਿਆ ਪਤਾ ਹੁਣ।
ਉਹੀ ਤਾਂ ਦੱਸਦਾ।
ਆਹ ਤਸਲਾ ਮਿੱਟੀ ਦਾ ਕੱਢੀ ਬੈਠੇ ਆ, ਕੱਢੇ ਤਾਂ ਖੱਡ ਵਿੱਚੋਂ ਹੀ ਇਹਨਾਂ ਨੇ।
ਇਹ ਗੰਨੇ ਨੂੰ ਬਈ ਇਹਦੇ ਕਰਕੇ ਪਾਣੀ ਨਹੀਂ ਲੱਗਿਆ, ਅਗਲੇ ਨੇ ਕਣਕ ਬੀਜਣੀ ਸੀ। ਜੇ ਹੁਣ ਅਗਲੇ ਦਾ ਗਿੱਲਾ ਹੋ ਜਾਵੇ, ਫਿਰ ਹੈ ਵੀ ਔਖਾ ਹੈ। ਹੈ ਕਿ ਨਹੀਂ?
ਉਹ ਤਾਂ ਹੈ ਹੀ।
ਹਾਂ। ਜਾਂ ਫਿਰ ਕਹਾਂਗੇ ਜੰਮਿਆ ਹੀ, ਫੇਰ ਪਾਣੀ ਲਾਇਆ ਮੈਂ ਇਹਨੂੰ। ਮੈਂ ਤਾਂ ਹੀ ਕਹਿਤਾ, ਮੈਂ ਕਿਹਾ ਇੱਧਰਲਾ ਪਾ ਦੇ ਯਾਰ। ਠੀਕ ਨੀ?
ਚੱਲ।
ਹਾਂ। ਮੈਂ ਬਾਅਦ ਇੱਧਰਲਾ।
ਚੱਲ ਚੱਲੀਏ।
ਚੱਲ ਚੱਲੀਏ।
ਚਲੋ।
ਦੇਖੀਏ ਕੱਖ ਕੰਡਾ ਹੋਣਾ। ਕੱਖ ਵੱਢਾਂ ਤੇ ਉਹ ਦਿਨ ਬਾਅਦ ਪਾਉਣੇ ਕੱਖ ਅੱਜ।
<laughs> ਚੱਲ ਕੋਈ।
ਤੂੜੀ ਖਾਈ ਜਾਂਦੇ ਸਾਡੇ, ਸਾਡੇ ਨੱਕ ਬੁੱਲ ਨਹੀਂ ਮਾਰਦੇ।
ਹਾਂ, ਠੀਕ ਆ।
ਤੂੜੀ ਖਾ ਕੇ ਇੰਨੇ ਖੁਸ਼ ਆ, ਛੱਡ ਦੇ ਗੱਲਾਂ।
ਡੰਗਰ ਸਾਡੇ ਵੀ ਮੈਂਸ ਤੂੜੀ ਖਾ ਕੇ ਖੁਸ਼ ਆ।
ਹਾਂ, ਪਰ ਮਾਰਨੀ ਉੱਪਰ ਫੀਡ ਦੇ ਮੁੱਠੀ।
ਹਾਂ।
ਬਸ ਸਾਲੇ ਚੱਟ ਦਿੰਦੇ ਹੁਰਲੀਆਂ।
ਉਹ ਤਾਂ ਹੈ ਹੀ।
ਨਾ ਸਾਲੇ ਮੂਤ ਕਰਨ ਗਿੱਲਾ ਤੇ ਸੁੱਕਾ ਰਹਿੰਦਾ ਇਹਨਾਂ। ਹੈਂ? ਪਰ ਹਰਿਆਈ ਤਾਂ ਹਰਿਆਈ ਆ, ਵਿੱਚ ਚਾਹੀਦੀ ਹੈ।
ਉਹ ਤਾਂ ਹੈ ਹੀ।
ਹਾਂ।
ਖੂੰਜੇ ਦਾ ਬਹੁਤ ਔਖਾ ਏ, ਇਹ ਖੈਂਚਾਂ ਦਾ। ਉਹ ਫਸ ਗਈ ਤੀ ਤਾਰ, ਦੇਖ ਲੈ। ਆ ਫਸ ਗਈ ਤੀ ਤੇਰੀ ਬੱਤੀ ਜੀ। ਉਹ ਵੀ ਤਾਂ ਬਾਹਰ ਨੂੰ ਕੱਢ ਕੇ ਲਾਈ ਵੀ ਆ। ਚੱਕ ਦੇਣੀ ਤੀ ਹੁਣ। ਉਹ ਡੌਲੇ ਫੁੱਟ ਇੱਧਰ ਕਰ ਲਓ ਤੁਸੀਂ ਗਾਹਾਂ ਨੂੰ। ਉਹ। ਅੱਛਾ। ਮੈਂ ਕਿਹਾ ਇੱਕ ਦਾ ਹੀ ਆ। ਨਾ ਫੇਰ ਨਹੀਂ ਲੋੜ ਹੈਗੀ ਯਾਰ। ਉਹਨਾਂ ਨੇ ਲੰਬੀ ਤਾਰ ਲਾਈ ਵੀ ਆ। ਲੈ, ਇੱਥੇ ਥੋੜਾ ਲੱਗਣੀ ਖੈਂਚ। ਹਾਂ, ਉਹ ਪਰਲੀ ਨੂੰ ਸੇਧ ਨੂੰ ਲੱਗਣੀ ਆ। ਚੱਲ ਬਚਾਅ ਹੋ ਗਿਆ, ਨਹੀਂ ਤੋੜ ਦੇਣੀ ਤੀ ਖੈਂਚ ਜੀ ਤੇਰੀ, ਨਾਲੇ ਲਾਈਟ ਜੀ ਤੋੜ ਦੇਣੀ ਤੀ। ਉਹ ਨਾਲੇ ਲਾਈਟ ਤੋੜ ਦੇਣੀ ਤੀ, ਨਾਲੇ ਖੈਂਚ ਤੋੜ ਦੇਣੀ ਤੀ। ਹਾਂ, ਹਾਂ। ਚਲੋ ਠੀਕ ਆ ਜੀ ਫਿਰ।